ਪ੍ਰੈਸ ਵਾਲਿਆਂ ਭਰਾਵਾਂ ਨੂੰ ਤਕਲੀਫ ਦਿੱਤੀ ਹੈ ਪਹਿਲੀ ਗੱਲ ਮੈਂ ਤੁਹਾਡੇ ਨਾਲ ਇਹ ਕੀਤੀ ਹੈ ਵੀ ਤੁਸੀਂ ਹਰ ਥਾਂ ਤੇ ਜਾਂਦੇ ਹੋ ਹਰ ਬੰਦੇ ਨਾਲ ਤੁਹਾਡਾ ਵਾਹ ਪੈਂਦਾ ਵਾ ਸਾਰੀਆਂ ਪਾਰਟੀਆਂ ਜਦੋਂ ਆਉਂਦੀਆਂ ਨੇ ਉਹ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੀਆਂ ਨੇ ਤੁਹਾਨੂੰ ਬੇਨਤੀ ਕੀਤੀ ਹੈ ਕੋਈ ਤੁਹਾਡੇ ਵਿੱਚ ਜਿਹੜੀ ਕੋਈ ਤੁਹਾਡੇ ਅੰਦਰ ਗੱਲ ਪੈਦਾ ਹੁੰਦੀ ਹੈ ਵੀ ਆਹ ਚੀਜ਼ ਰਹਿ ਗਈ ਹੈ ਉਹ ਸ਼੍ਰੋਮਣੀ ਕਾਲੀ ਦਲ ਨੂੰ ਗਾਈਡ ਕਰੋ ਅਸੀਂ ਉਸੇ ਤਰ੍ਹਾਂ ਕੰਮ ਕਰਨਾ ਸ਼ੁਰੂ ਕਰੀਏ ਉਹਨਾਂ ਕਾਲੀ ਦਲ ਨੇ ਕੀ ਪਲਾਨਿੰਗ ਕੀਤੀ ਕੋ ਅਜੇ ਬਹੁਤ ਵੱਡਾ ਨੁਕਸਾਨ ਹੋਇਆ ਵਾ ਇਲਾਕੇ ਦਾ ਫਸਲ ਤਾਂ ਲਗਭਗ 300 ਪਿੰਡ ਦੀ ਜਿਹੜੀ ਬਰਬਾਦ ਹੋ ਗਈ ਆ ਬਹੁਤ ਸਾਰੇ ਪਿੰਡਾਂ ਦੇ ਵਿੱਚ ਪਾਣੀ ਜਾ ਵੜਿਆ ਵਾ ਤੇ ਹਰ ਪਿੰਡ ਦੇ ਵਿੱਚ ਅੱਧੇ ਘਰ ਜਿਹੜੇ ਨੇ ਉਹ ਪਾਣੀ ਦੀ ਲਪੇਟ ਵਿੱਚ ਆ ਗਏ ਤਾਨੀ ਸੱਜਣਾ ਦਾ ਮੈਂ ਧੰਨਵਾਦ ਕਰਨਾ ਵਾ ਉਹਨਾਂ ਨੇ ਕੋਈ ਕਸਰ ਨਹੀਂ ਰਹਿਣ ਦਿੱਤੀ ਸਰਕਾਰਾਂ ਦੇ ਆਉਣ ਤੋਂ ਪਹਿਲਾਂ ਸੰਸਥਾਵਾਂ ਦੇ ਆਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਲੋਕ ਜਿਹੜੇ ਨੇ ਉਹ ਲੋਕਾਂ ਦੇ ਘਰਾਂ ਤੱਕ ਪਹੁੰਚੇ ਨੇ ਖਾਣ ਦਾ ਸਮਾਨ ਜਿਹੜਾ ਵਾ ਕੋਈ ਕਸਰ ਨਹੀਂ ਰਹਿਣ ਦਿੱਤੀ ਜੂਪੀ ਤੋਂ ਵੀ ਲੋਕ ਆਏ ਨੇ Rajasthan ਤੋਂ ਵੀ ਲੋਕ ਆਏ ਨੇ ਹਰਿਆਣੇ ਤੋਂ ਵੀ ਆਏ ਨੇ ਜੰਮੂ ਕਸ਼ਮੀਰ ਤੋਂ ਵੀ ਆਏ ਨੇ ਤੇ ਪੰਜਾਬ ਦੇ ਮਾਲਵੇ ਵਿੱਚੋਂ ਬਹੁਤ ਸਾਰੀਆਂ ਟਰਾਲੀਆਂ ਜਿਹੜੀਆਂ ਨੇ ਟਰੱਕਾਂ ਦੇ ਰੂਪ ਵਿੱਚ ਉਹ ਵੀ ਇੱਥੇ ਪਹੁੰਚੀਆਂ ਨੇ ਸਭ ਤੋਂ ਪਹਿਲਾਂ ਜਿਹੜਾ ਵਾ ਇਸ ਇਲਾਕੇ ਦੇ ਵਿੱਚ ਇਸ ਜ਼ਿਲ੍ਹੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇੱਥੇ ਪਹੁੰਚੇ ਨੇ ਉਹਨਾਂ ਨੇ ਸਭ ਨੂੰ ਅਪੀਲ ਕੀਤੀ ਹੈ ਇੰਡਸਟਰੀ ਨੂੰ ਅਪੀਲ ਕੀਤੀ ਹੈ ਇੰਡਸਟਰੀ ਵੀ ਜਿਹੜੀ ਹੁਣ ਮੈਦਾਨ ਵਿੱਚ ਆ ਗਈ ਹੈ ਤੇ ਮੈਂ ਇਹ ਸਮਝਦਾ ਮਾਂ ਕਿ ਇਹ ਬੰਨ ਜਿਹੜੇ ਨੇ ਇਹ ਬੱਜ ਜਾਣ ਤਾਂ ਕਿ ਆਉਣ ਵਾਲੀ ਜਿਹੜੀ ਫਸਲ ਆ ਉਹ ਲੋਕੀ ਵੇਚ ਸਕਣ ਜੇ ਬੰਨ ਨਾ ਬੱਜੇ ਆਉਣ ਵਾਲੀ ਫਸਲ ਵੀ ਜਿਹੜੀ ਹੈ ਕਿਸਾਨ ਨਹੀਂ ਵੇਚ ਸਕਦੇ ਮੈਂ ਆਪਣੇ ਸਾਥੀਆਂ ਦੇ ਨਾਲ ਬਹੁਤ ਸਲਾਮ ਮਸ਼ਹਰੇ ਕੀਤੇ ਨੇ ਪਿੰਡਾਂ ਵਿੱਚ ਵੀ ਜਾ ਕੇ ਤੇ ਇੱਥੇ ਵੀ ਬੈਠ ਕੇ। ਔਰ ਮੇਰੀ ਪਾਰਟੀ ਸ਼ਰੋਨੀ ਅਕਾਲੀ ਦਲ ਕੋਈ ਸਕੈਨ ਲਾ ਕੇ ਇੱਥੇ ਬੋਰਡ ਨਹੀਂ ਲਾਇਆ। ਵੀ ਇਹਦੇ ਵਿੱਚ ਪੈਸੇ ਪਾਓ। ਜਾਹੀ ਕਿ ਇਹ ਸਾਨੂੰ ਕੁਝ ਦਿਓ ਜਿਹੜੇ ਆਉਂਦੇ ਨੇ ਦਾਨੀ ਸੱਜਣ। ਅਸੀਂ ਇਹ ਅਪੀਲ ਕਰਨੇ ਆ ਕਿ ਜੇ ਕਿਸੇ ਦੀਆਂ ਭਾਵਨਾਵਾਂ ਨੇ ਜੋ ਉਹ ਮਦਦ ਇਸ ਇਲਾਕੇ ਦੀ ਕਰਨੀ ਚਾਹੁੰਦੇ ਨੇ ਉਹ ਸ਼ਰਮਣੀ ਕਮੇਟੀ ਦੇ ਹੱਥ ਵਿੱਚ ਪੈਸੇ ਪਾਉਣ ਤਾਂ ਕਿ ਸ਼ਰਮਣੀ ਕਮੇਟੀ ਲੋਕਾਂ ਤੱਕ ਜਿਹੜੀ ਰੈਤ ਪਚਾ ਰਹੀ ਹੈ ਜੋ ਫੈਸਲੇ ਲੈ ਰਹੀ ਹੈ ਉਹਦੇ ਵਿੱਚ ਵਰਤਿਆ ਜਾਵੇ। ਅਸੀਂ ਪ੍ਰਧਾਨ ਸ਼ਰਮਣੀ ਕਾਲੀ ਦਲ ਦੇ ਨਾਲ ਗੱਲ ਕੀਤੀ ਸੀ ਕਿ ਕਾਲੀਦਾਲ ਵੱਲੋਂ ਆ ਜਿਹੜਾ ਬਨ ਹੈ ਕੋਰੀਡੋਰ ਦਾ ਇਹਨੂੰ ਬਣਾਇਆ ਜਾਵੇ ਅਸੀਂ ਕੱਲ ਉਸ ਪਿੰਡ ਵਿੱਚ ਵੀ ਮੀਟਿੰਗਾਂ ਕੀਤੀਆਂ ਸੀ ਆਪਣੇ ਜਿਹੜੇ ਪ੍ਰਭਾਵਿਤ ਪਿੰਡ ਸੀ ਉਹਨਾਂ ਵਿੱਚ ਵੀ ਮੀਟਿੰਗਾਂ ਕੀਤੀਆਂ ਨੇ ਪਰ ਇਹ ਕੋਈ ਇੱਕ ਦੋ ਬੰਦੇ ਇਹ ਬਨ ਨੂੰ ਨਹੀਂ ਬਣ ਸਕਦੇ ਮਾਸ ਮੂਵਮੈਂਟ ਲੋਕ ਲੋਕ ਇਹਦੇ ਵਿੱਚ ਸ਼ਾਮਲ ਹੋਣ ਟਰਾਲੀਆਂ ਲਿਆਉਣ ਨੂੰ ਸਭ ਲੋਕ ਤਿਆਰ ਨੇ ਲੇਕਿਨ ਉਸ ਥਾਂ ਤੇ ਟਰਾਲੀਆਂ ਲਾਉਣ ਲਈ ਵੀ ਸਾਰੇ ਭਰਾਵਾਂ ਦੀ ਲੋੜ ਆ ਇਕੱਲਾ ਕੁਝ ਨਹੀਂ ਕਰ ਸਕਦਾ ਔਰ ਮੈਂ ਜੋ ਵੇਖਿਆ ਪੀ ਇਹ ਜਿਹੜਾ ਸਭ ਤੋਂ ਵੱਡਾ ਬੰਨ ਹੈ ਇਹਦੇ ਵਿੱਚ ਜਿਹੜੀ ਮੁਸ਼ਕਲ ਆਉਂਦੀ ਏ ਉਹ ਇਹ ਬਾਰਡਰ ਦੇ ਉੱਤੇ ਬੰਨ ਹੈ ਸਕਿਉਰਟੀ ਜ਼ੋਨ ਹੈ ਵੀਅ ਸਬਤ સેન્ટਰ ਗਵਰਨਮੈਂਟ ਜਿਹੜੀ ਹੈ ਉਹ ਸਿੱਧੀ ਇਨਵੋਲਵ ਹੈ ਕਿਸੇ ਨੇ ਸਾਨੂੰ ਆਪਣੇ ਆਪ ਧੱਕੇ ਨਾਲ ਜਾਣ ਨਹੀਂ ਦੇਣਾ ਕੋਈ ਰਸਤਾ ਨਹੀਂ ਜਿਹਦੇ ਤੱਕ ਅਸੀਂ ਉਹ ਟਰਾਲੀਆਂ ਲੈ ਕੇ ਜਾ ਸਕੀਏ ਮੈਂ ਅੱਜ ਡੀਸੀ ਸਾਹਿਬ ਨੂੰ ਅਸੀਂ ਸਾਰੀ ਜਥੇਬੰਦੀ ਮਿਲਿਆ ਉਹਨਾਂ ਨੇ ਸਾਨੂੰ ਪਰਮਿਸ਼ਨ ਨਹੀਂ ਦਿੱਤੀ ਉਹਨਾਂ ਨੇ ਕਿਹਾ ਵੀ ਉੱਤੇ ਗਵਰਨਮੈਂਟ ਨਾਲ ਗੱਲ ਕਰਕੇ ਸੈਂਟਰ ਗਵਰਨਮੈਂਟ ਨਾਲ ਵੀ ਤੇ ਪੰਜਾਬ ਗਵਰਨਮੈਂਟ ਨਾਲ ਹੀ ਫੇਰ ਤੁਹਾਨੂੰ ਜੱਜਤ ਦੇਵਾਂਗੇ ਅਸੀਂ ਆਪਣੇ ਆਪ ਆਪਣੇ ਲੈਵਲ ਤੇ ਕੁਝ ਨਹੀਂ ਕਹਿ ਸਕਦੇ ਅਸੀਂ ਲਿਖਤੀ ਦੇ ਆ ਹ 12 ਤਰੀਕ ਦਾ ਪ੍ਰੋਗਰਾਮ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਬਣਿਆ ਸੀਗਾ ਇਹਨੂੰ ਸ਼ੁਰੂ ਕਰਨ ਦਾ ਉਹ ਅਹੀਂ ਪੋਸਟਪੋਨ ਕਰ ਦਿੱਤਾ ਵਾ ਕਿ ਆਪੋ ਵਿੱਚ ਨਾ ਲੜੀਏ ਜੇ ਕੋਈ ਹੋਰ ਭਰਾ ਬਣਾਉਣਾ ਚਾਹੁੰਦਾ ਅਸੀਂ ਉਹਦਾ ਸਹਿਯੋਗ ਦਵਾਂਗੇ ਆਰਥਿਕ ਤੌਰ ਤੇ ਵੀ ਦਵਾਂਗੇ ਜਥੇ ਬੰਦੀਆਂ ਦੀਆਂ ਟਰਾਲੀਆਂ ਨਾਲ ਵੀ ਦਵਾਂਗੇ ਪੱਥਰ ਵੀ ਲਿਆ ਕੇ ਦਵਾਂਗੇ ਜਾਂ ਹੋਰ ਕੋਈ ਚੀਜ਼ ਜੋ ਉਹ ਸਾਨੂੰ ਕਹਿਣਗੇ ਅਹੀਂ ਅੱਗੇ ਲੱਗ ਕੇ ਕਿਸੇ ਦੇ ਕੰਮ ਵਿੱਚ ਵਿਘਨ ਨਹੀਂ ਪਾਉਣਾ ਚਾਹੁੰਦੇ ਔਰ ਇਸੇ ਤਰ੍ਹਾਂ ਮੈਂ ਕਹਿਣਾ ਵੀ ਸਾਡੀ ਪਰਸੋ ਮੀਟਿੰਗ ਹੋਈ ਸੀਗੀ ਸਭ ਤੋਂ ਵੱਡੀ ਲੋੜ ਆ ਜਿਹੜੀ ਲੋਕਾਂ ਨੇ ਪੂਰੀ ਕਰ ਦਿੱਤੀ ਏ ਖਾਣ ਪੀਣ ਦੀ ਪਸ਼ੂਆਂ ਦੇ ਚਾਰੇ ਲਈ ਬੜੀ ਵੱਡੀ ਪੱਦਰ ਤੇ ਲੋਕ ਸਮਾਨ ਲੈ ਕੇ ਆ ਰਹੇ ਨੇ 50 ਟਰੱਕ ਵੱਡੇ ਜਿਹੜੇ ਨੇ ਉਹ ਅਸੀਂ ਵੀ ਚਾਰਾ ਜਿਹੜਾ ਵਾ ਮੰਗਾਰੇ ਆ ਜਿੱਥੇ ਹੋਰ ਚੀਜ਼ਾਂ ਨੇ ਉਹ ਵੀ ਮੰਗਾ ਰਹੇ ਆ ਔਰ ਬਿਮਾਰੀਆਂ ਦਾ ਸਾਹਮਣਾ ਕਰਨ ਲਈ 100 ਟੀਮ ਬਣਾਈ ਹੈ ਅਕਾਲੀ ਦਲ ਨੇ ਜਿਹੜੀ ਵੱਖ-ਵੱਖ ਪਿੰਡਾਂ ਵਿੱਚ ਉਹ ਲਗਾਤਾਰ ਕੈਂਪ ਲਾਏਗੀ ਤੇ 500 ਆਹ ਮਸ਼ੀਨ ਖਰੀਦੀ ਹੈ ਸਾਰੇ ਪੰਜਾਬ ਲਈ ਜਿਹੜੀ ਮਹੱਲੇ-ਮਹੱਲੇ ਵਿੱਚ ਜਾ ਕੇ ਮਸ਼ਰਾਂ ਨੂੰ ਮਾਰਿਆ ਕਰੇਗੀ ਸਾਡੇ ਵਲੰਟੀਅਰ ਮੋਟਰਸਾਈਕਲਾਂ ਤੇ ਬੈਠ ਕੇ ਉਹ ਕੰਮ ਕਰਨਗੇ ਇਹਦੇ ਤੋਂ ਇਲਾਵਾ ਮੈਂ ਸਮਝ ਨਾ ਮਾ ਕਿ ਗਰੀਬ ਲੋਕਾਂ ਨੂੰ 20 ਦੀ ਲੋੜ ਹੈ ਅਸੀਂ ਆਪਣੀ ਪਾਰਟੀ ਨੂੰ ਪ੍ਰਧਾਨਤ ਸਾਬ ਨੇ ਹੁਕਮ ਕੀਤਾ ਵਾ ਕਿ ਆਪਣਾ ਦਸਵੰਧ ਕਣਕ ਦੇ ਰੂਪ ਵਿੱਚ ਦੇਵੋ ਅਹੀਂ ਸਰਟੀਫਾਈ ਬੀਡ ਜਿਹੜਾ ਵਾ ਉਹ ਕਣਕ ਦੇ ਕੇ ਤੇ ਵਟਾ ਕੇ 20 ਵਧੀਆ ਜਿਹੜਾ ਵਾ ਉਹ ਲੋਕਾਂ ਤੱਕ ਮਹਈਆ ਕਰਾਵਾਂਗੇ ਜਿਹੜਾ ਪਾਸਾ 100% ਮਾਰਿਆ ਗਿਆ ਉਥੇ ਉਹ ਬੀ ਜਿਹੜਾ ਵਾ ਦਵਾਂਗੇ ਤੇ ਜਿੱਥੇ ਇੱਕ ਪਾਸਾ ਬਚਿਆ ਹੋਇਆ ਵੇ ਇੱਕ ਪਾਸਾ ਮਰ ਗਿਆ ਵਾ ਉਹਨਾਂ ਨੂੰ ਲੋੜਵੰਦਾਂ ਨੂੰ ਉਹ ਵੀ ਬੀ ਜਿਹੜਾ ਕੜਕਦਾ ਅਸੀਂ ਆਪਣੀ ਪੂਰੀ ਤਨਦਈ ਨਾਲ ਪਚਾਵਾਂਗੇ ਜਿਹੜੀਆਂ ਪੈਲੀਆਂ ਦੇ ਵਿੱਚ ਰੇਤ ਪੈ ਗਈ ਏ ਉਹ ਆ ਝੋਨੇ ਵੱਡੇ ਜਾਂਦੇ ਨੇ ਜਾਂ ਪਾਣੀ ਥੱਲੇ ਚਲਾ ਜਾਂਦਾ ਵਾ ਆਪਨੇ ਵਰਕਰਾਂ ਰਹੀ ਉਹਨਾਂ ਪੈਲੀਆਂ ਨੂੰ ਪਧਰਾ ਕਰਨ ਵਿੱਚ ਵੀ ਅਸੀਂ ਉਹਨਾਂ ਜ਼ਿੰਮੇਵਾਰਾਂ ਦਾ ਸਹਿਯੋਗ ਦਵਾਂਗੇ ਜਿਹੜੇ ਪ੍ਰਭਾਵਿਤ ਨੇ ਇਸ ਕੰਮ ਦੇ। ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਮੱਧਾਂ ਨੇ ਜਿੱਦੇ ਤੇ ਕਾਲੀ ਦਲ ਕੰਮ ਕਰ ਰਿਹਾ ਵਾ। ਤੇ ਫਿਲਹਾਲ 12 ਤਰੀਕ ਦਾ ਪ੍ਰੋਗਰਾਮ ਜਿਹੜਾ ਵਾ ਸ਼੍ਰੋਮੀ ਕਾਲੀ ਦਲ ਦੇ ਪ੍ਰਧਾਨ ਦਾ ਉਹ ਅਸੀਂ ਪੋਸਟਪੋਨ ਕਰਨਿਆ ਤਾਂ ਕਿ ਵਧੀਆ ਢੰਗ ਦੇ ਨਾਲ ਕੌਮ ਨੂੰ ਸਿੱਧੇ ਰਸਤੇ ਤੇ ਲਜਾਇਆ ਜਾ ਸਕੇ। ਤੇ ਟਕਰਾ ਕਿਸੇ ਨਾਲ ਨਾ ਆਵੇ ਕਿਉਂਕਿ ਹਰ ਬੰਦਾ ਚਾਹੁੰਦਾ ਵਾ ਅਸੀਂ ਇਸ ਤਰ੍ਹਾਂ ਕਰੀਏ ਇਸ ਤਰ੍ਹਾਂ ਦੁਨੀਆ ਵਿੱਚ ਗੱਲ ਜਾਊਗੀ ਇਸ ਤਰ੍ਹਾਂ ਫਾਂਡੇ ਆਉਣਗੇ ਅਸੀਂ ਉਸ ਟਕਰਾ ਵਿੱਚ ਬਿਲਕੁਲ ਨਹੀਂ ਵੜਨਾ ਚਾਹੁੰਦੇ ਅਸੀਂ ਲੋਕਾਂ ਦੀਆਂ ਮੁੱਢਣੀਆਂ ਲੋੜਾਂ ਪੂਰੀਆਂ ਕਰਨ ਵਿੱਚ ਕੋਈ ਕਸਰ ਨਹੀਂ ਛੱਡਾਂਗੇ ਜੇ ਜੀ ਸੁਣੇ ਕਮੇਟੀ ਜਿਹੜੀਆਂ ਪੈਈਆਂ ਨੇ ਉਹਦੇ ਠੇਕੇ ਤੇ ਦਿੱਤੀਆਂ ਜੀ ਉਹਨਾਂ ਬਾਰੇ ਪ੍ਰਧਾਨ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਸੀ ਜਿੱਦਣ ਪ੍ਰਧਾਨ ਸਾਹਿਬ ਆਏ ਸੀ ਉਦੋਂ ਹੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਸਾਡੀ ਉਹ ਬੇਨਤੀ ਪ੍ਰਵਾਨ ਕਰ ਲਈ ਜਿਵੇਂ ਖਾਸਾਂ ਵਾਲੀ ਲੱਖ ਲੱਖ ਰੁਪਏ ਚੋਂ ਇਕੱਲਾ ਸਾਡਾ ਠੇਕੇ ਤੇ ਚੜਿਆ ਉਹ ਠੇਕੇ ਜਿਹੜੇ ਨੇ ਮਾਫ ਕਰਾਵਾਂਗੇ ਇਸੇ ਤਰ੍ਹਾਂ ਆਪਣੇ ਜਿਹੜਾ ਪਿੰਡ ਕਿਲਾ ਨੱਥੂ ਸਿੰਘਾ ਉੱਥੇ ਬਹੁਤ ਵੱਡੀ ਤਬਾਹੀ ਹੋਈ ਏ ਜਿਹੜੀ ਜ਼ਮੀਨ ਗੁਰਦੁਆਰਾ ਸਾਹਿਬ ਦੀ ਏ ਉਹ ਸਾਰੀ ਲਪੇਟੋ ਜਿਹੜਾ ਆ ਮੇਨ ਦਰਿਆ ਜਿੱਥੋਂ ਦੀ ਵਾਗਾ ਉੱਥੋਂ ਦੀ ਹੁੰਦੀ ਏ ਉਹ ਵੀ ਠੇਕਿਆਂ ਦੇ ਬਾਰੇ ਸੋਚਿਆ ਤੇ ਹੋਰ ਵੀ ਜਿਹੜੇ ਤੇਜਾ ਕਲਾਂ ਜਾਂ ਹੋਰ ਕੋਈ ਹੋਣਗੇ ਉਹਨਾਂ ਬਾਰੇ ਵੀ ਪ੍ਰਧਾਨ ਸਾਹਿਬ ਨੇ ਕਿਹਾ ਕਿ ਦਰਜਾ ਬਦਰਜਾ ਸਾਰਿਆਂ ਦੇ ਠੇਕੇ ਜਿਹੜੇ ਨੇ ਉਹ ਮਾਫ ਕੀਤੇ ਜਾਣਗੇ। ਜਿਹੜੀ ਕਿਸਾਨੀ ਪ੍ਰਭਾਵਤ ਹੋਈ ਆ ਉਹ ਤਾਂ ਸਰ ਖੇਤ ਮਜ਼ਦੂਰਾਂ ਨੂੰ ਬਹੁਤ ਵੱਡਾ ਨੁਕਸਾਨ ਆ ਪਰ ਖੇਤ ਮਜ਼ਦੂਰੀ ਕਿਤੇ ਗੱਲ ਵੀ ਨਹੀਂ ਕੀਤੀ ਗਈ। ਖੇਤ ਮਜ਼ਦੂਰ ਜਿਹੜਾ ਵਾ ਅਹੀਂ ਉਹਦੇ ਲਈ ਵੀ ਬਰਾਬਰ ਜੋ ਕੁਝ ਆਇਆ ਸਾਡੇ ਕੋਲ ਅਸੀਂ ਉਹਨਾਂ ਨੂੰ ਪ੍ਰਾਇਓਰਟੀ ਦਿੱਤੀ ਹੈ ਮਿਸਾਲ ਦੇ ਤੌਰ ਤੇ ਤਕਰੀਬਨ 8-10 ਹਜ਼ਾਰ ਕਿਟਾਂਾਂ ਦਿੱਤੀ ਹੈ ਉਹ ਗਰੀਬ ਲੋਕਾਂ ਨੂੰ ਹੀ ਦਿੱਤੀ ਹੈ ਕਿਹੇ ਕਿਸਾਨ ਨੇ ਸਾਡੇ ਕੋਲ ਕਿਟ ਨਹੀਂ ਮੰਗੀ ਤੇ ਨਾ ਉਹਨਾਂ ਲਈਏ ਜਿਹੜੇ ਪ੍ਰਭਾਵਿਤ ਸਭ ਤੋਂ ਪਹਿਲਾਂ ਇੱਥੇ ਕੋਰੀਡੋਰ ਹੀ ਟੁੱਟਾ ਤੇ ਜਿਮੇਦਾਰ ਜਿਹੜੇ ਇਸ ਪਿੰਡ ਦੇ ਨੇ ਉਹਨਾਂ ਨੇ ਵੀ ਸਾਡੇ ਕੋਲ ਕਿੱਟ ਨਹੀਂ ਕੀ ਲਈ। ਅਸੀਂ ਧੱਕੇ ਨਾਲ ਕੁਝ ਘਰਾਂ ਵਿੱਚ ਪਚਾਈਆਂ ਨੇ ਆਪ ਚੁੱਕ ਕੇ ਛੱਡ ਕੇ ਆਏ ਆ। ਇਸ ਕਰਕੇ ਖੇਤ ਮਜ਼ਦੂਰ ਤੇ ਕਿਸਾਨ ਸਾਡੇ ਵਿੱਚ ਕੋਈ ਫਰਕ ਨਹੀਂਗਾ। ਪਹਿਲਾਂ ਮਜ਼ਦੂਰ ਤੇ ਫਿਰ ਖੇਤ ਕਿਸਾਨ। ਅਸੀਂ ਸਾਰਿਆਂ ਨੂੰ ਨਾਲ ਲੈ ਕੇ ਜੋ ਸਰਦਾ ਵੰਡਾ ਉਹਨਾਂ ਤੋਂ ਹੀ ਸ਼ੁਰੂ ਕਰਾਂਗੇ। ਔਰ ਉਹਨਾਂ ਦੀਆਂ ਲੋੜਾਂ ਨੇ ਮੈਂ ਹਿਸਾਬ ਲਾਇਆ ਵਾ ਜਿਵੇਂ ਸਾਲ ਦੇ ਵਿੱਚ ਕੰਬੜਾ ਦੀ ਲੋੜ ਆ। ਚਾਦਰਾਂ ਦੀ ਲੋੜ ਆ ਦਵਾਈਆਂ ਦੀ ਲੋੜ ਆ ਉਹ ਸਾਡੇ ਲਈ ਬਰਾਬਰ ਨੇ ਇਹ ਨਹੀਂ ਕੋਈ ਵਿਤਕਰੇ ਵਾਲੀ ਗੱਲ ਜਿਹੜੀ ਹੈ ਸ਼ਰੋਣੀ ਕਾਲੀਦਾਲ ਨਹੀਂ ਕਰੂਗਾ